ਜੋ ਸਾਡਾ ਕੁਦਰਤ ਦਾ ਸੋਮਾ, ਪ੍ਰਮਾਤਮਾ ਨੇ ਸਾਨੂੰ ਇੱਕ ਕੁਦਰਤ ਦਾ ਸੋਮਾ, ਇੱਕ ਪਾਣੀ ਦਿੱਤਾ ਹੈ। ਇਸ ਪਾਣੀ ਨੂੰ ਖਾਸ ਕਰਕੇ ਬੇਨਤੀ ਹੈ ਕਿ ਭਾਈ ਇਸ ਪਾਣੀ ਨੂੰ ਵੱਧ ਤੋਂ ਵੱਧ ਬਚਾਈਏ। ਫਜ਼ੂਲ ਆਪਾਂ ਜੋ ਪਾਣੀ ਹੈ, ਇਸ ਪਾਣੀ ਨੂੰ ਫਜ਼ੂਲ ਨਾ ਡੋਲ੍ਹਿਆ ਜਾਵੇ ਤੇ ਜੋ ਆਪਣੇ ਵਾਤਾਵਰਨ ਹੈ, ਵਾਤਾਵਰਨ ਨੂੰ ਵੀ ਆਪਾਂ ਵੱਧ ਤੋਂ ਵੱਧ ਸਾਫ਼ ਰੱਖੀਏ। ਕਿਉਂ ਹੁਣ ਬੂਟੇ ਵੀ ਲੱਗ ਰਹੇ ਨੇ, ਆਪਾਂ ਜਿੰਨੇ ਵੀ ਹੋਵੇ ਇੱਕ ਇੱਕ ਰੁੱਖ ਆਪਾਂ ਲਵਾਈਏ, ਇੱਕ ਰੁੱਖ 100 ਸੁੱਖ, ਇਸ ਕਰਕੇ ਵੀ ਜ਼ਰੂਰੀ ਹੈ। ਸੋ ਮਹਾਂਪੁਰਖਾਂ ਵੱਲੋਂ ਵੀ ਇਹ ਬੇਨਤੀ ਹੈ ਕਿ ਸਾਨੂੰ ਤਾਂ ਹੁਕਮ ਹੈ, ਆਮ ਲੋਕਾਂ ਨੂੰ, ਸੰਗਤ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਇੱਕ ਇੱਕ ਰੁੱਖ ਹਰੇਕ ਬੰਦਾ ਲਾਓ, ਇੱਕ ਰੁੱਖ 100 ਸੁੱਖ ਜ਼ਰੂਰੀ ਹੈ। ਸੋ ਇਹ ਬੇਨਤੀ ਹੈ ਕਿ ਆਪਾਂ ਪਾਣੀ ਨੂੰ ਵੱਧ ਤੋਂ ਵੱਧ, ਕੁਦਰਤ ਦਾ ਸੋਮਾ ਆਪਾਂ ਨੂੰ ਦਿੱਤਾ, ਇਹਨੂੰ ਖਾਸ ਕਰਕੇ ਬਚਾਈਏ ਤੇ ਆਪਾਂ ਨੂੰ ਹਵਾ ਵੀ ਸ਼ੁੱਧ ਤਾਂ ਮਿਲੇਗੀ ਜੇ ਆਪਾਂ ਇੱਕ ਇੱਕ ਰੁੱਖ ਹਰੇਕ ਬੰਦਾ ਲਾਵੇਗਾ। ਇਹ ਵੀ ਖਾਸ ਕਰਕੇ ਬੇਨਤੀ ਹੈ, ਇੱਕ ਇੱਕ ਰੁੱਖ ਜ਼ਰੂਰ ਰੱਖੋ, ਲਵਾਓ ਘਰ ਦੇ ਵਿੱਚ ਤੇ ਪਾਣੀ ਨੂੰ ਖਾਸ ਕਰਕੇ ਬਚਾਓ। ਸੋ ਬੇਨਤੀ ਹੈ ਸੰਗਤ ਨੂੰ ਵੀ ਆਪਣਾ ਜੋ ਕਿ ਸਰਬ ਧਰਮ ਸਾਂਝਾ ਚੈਨਲ ਚੱਲਦਾ, ਜਿਸ ਦੇ ਉੱਪਰ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੀ ਵਿਚਾਰ ਕੀਤੀ ਜਾਂਦੀ ਹੈ ਜਾਂ ਮਹਾਂਪੁਰਖਾਂ ਦੇ ਜੀਵਨ ਬਾਰੇ, ਭਗਤਾਂ ਦੇ ਜੀਵਨ ਬਾਰੇ ਹੀ ਦੱਸਿਆ ਜਾਂਦਾ ਹੈ, ਹੋਰ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਲਾਇਕ ਕਰੋ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਜਿੰਨਾ ਵੀ ਹੋਵੇ ਇਹਨੂੰ ਚੈਟ ਕਰੋ, ਜਿਵੇਂ ਵੀ ਹੁੰਦਾ ਹੈ। ਆਈਡੀਆਂ ਤੇ ਪਾਇਆ ਹੋਇਆ ਹੈ ਸਰਬ ਧਰਮ ਸਾਂਝਾ ਚੈਨਲ, ਇਸ ਨੂੰ ਵੱਧ ਤੋਂ ਵੱਧ ਲਾਇਕ ਕਰੋ। ਘਰ ਘਰ ਤੱਕ ਗੁਰਬਾਣੀ ਦਾ ਜੋ ਪ੍ਰਚਾਰ ਹੈ, ਉਹ ਘਰ ਘਰ ਤੱਕ ਪੁੱਜੇ।